ਕਦੇ ਮੈਂ ਸੁੱਖ ਵਿਲਾਸ 'ਚ ਸਕੂਲ ਖੋਲ੍ਹ ਦੇਣਾ, ਖੋਲ੍ਹ ਦੋ, ਮਜਬੂਰੀ ਕਾਹਦੀ ਹੈ? ਕਦੇ ਮੈਂ ਉੱਥੇ ਧਰਮਸ਼ਾਲਾ ਖੋਲ੍ਹ ਦੇਣੀ। ਕੀ ਪੰਜਾਬ ਦਾ ਮੁੱਖ ਮੰਤਰੀ ਐਡਾ ਮਜਬੂਰ ਹੈ ਕਿ ਸਟੇਜਾਂ ਤੇ ਤੂੰ ਤੂੰ ਮੈਂ ਮੈਂ ਕਰਨੀ? ਸੋ ਪੰਜਾਬ ਦੀ ਰਾਜਨੀਤੀ ਤੇ ਮੁੱਦਿਆਂ ਤੇ ਗੱਲ ਕਰੋ। ਆ ਖੇਖਣਾਂ ਦੀ ਗੱਲ ਕਰਦੇ ਸੀ, ਰੋਣ ਲੱਗ ਜਾਂਦੇ ਨੇ। ਫਿਰ ਤੁਸੀਂ ਕਿਉਂ ਜਾ ਕੇ ਰੋਂਦੇ ਹੋ ਜੀ ਗੱਡੀ ਤੇ ਚੜ੍ਹ ਕੇ ਕਿ ਮੁੱਖ ਮੰਤਰੀ ਕੇਜਰੀਵਾਲ ਨੂੰ ਜੇਲ੍ਹ 'ਚ ਬੰਦ ਕਰਤਾ? ਭਗਵੰਤ ਮਾਨ ਰੋਣ ਲੱਗ ਗਏ, ਅੱਖਾਂ 'ਚੋਂ ਅੱਥਰੂ ਕੱਢ ਕੇ। ਲੋਕਾਂ ਨੂੰ ਲੁੱਟਿਆ, ਐਕਸਾਈਜ਼ ਘੁਟਾਲਾ ਕੀਤਾ ਤਾਂ ਅਗਲਾ ਜੇਲ੍ਹ 'ਚ ਬੰਦ ਹੈ। ਸੁਪਰੀਮ ਕੋਰਟ ਨੇ ਕਿਹਾ ਕਿ ਤਿੰਨ ਸੌ ਅਠੱਤੀ ਕਰੋੜ ਦਾ ਘੁਟਾਲਾ ਤਾਂ ਬੰਦ ਹੈ ਜੇਲ੍ਹ ਦੇ ਵਿੱਚ। ਕੰਮਾਂ ਤੇ ਵੋਟ ਪੈਣੀ, ਗੱਲਾਂ ਤੇ ਵੋਟ ਪੈਣੀ ਔਰ ਬਿਸਤਰਾ ਗੋਲ ਹੋਣ ਨੂੰ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤੁਹਾਡਾ ਤਿਆਰ ਖੜਾ।
ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। Shiromani Akali Dal ਦੇ ਬੁਲਾਰੇ ਨੇ ਜੀ Arshdeep Singh Kaler, ਜੋ ਕਿ ਲਗਾਤਾਰ ਪਾਰਟੀ ਦੇ ਮੁੱਦਿਆਂ ਨੂੰ ਲੈ ਕੇ ਮਾਨ ਸਰਕਾਰ ਨੂੰ ਘੇਰਦੇ ਹੋਏ ਨਜ਼ਰ ਆਉਂਦੇ ਨੇ। ਅੱਜ ਵੀ ਉਹਨਾਂ ਵੱਲੋਂ ਇੱਕ ਵੀਡੀਓ ਜਾਰੀ ਕੀਤੀ ਹੈ ਕਿ ਮਾਨ ਸਰਕਾਰ ਨੂੰ ਘੇਰਿਆ ਗਿਆ ਕਿ ਉਹਨੇ ਕਿਹਾ ਕਿ ਰੈਲੀਆਂ ਦੇ ਵਿੱਚ ਮੁੱਦਿਆਂ ਦੇ ਉੱਤੇ ਗੱਲ ਕੀਤੀ ਜਾਵੇ, ਸਰਕਾਰ ਨੇ ਕੀ ਕੰਮ ਕੀਤੇ ਨੇ ਉਹਨਾਂ ਦੇ ਉੱਤੇ ਗੱਲਬਾਤ ਕੀਤੀ ਜਾਵੇ।
ਵੀਰੋ, ਮੁੱਖ ਮੰਤਰੀ ਭਗਵੰਤ ਮਾਨ ਨੂੰ ਮੇਰਾ ਸਿੱਧਾ ਸਵਾਲ, ਕਿਉਂ ਨਹੀਂ ਪੰਜਾਬ ਦੀ ਰਾਜਨੀਤੀ ਦੇ ਵਿੱਚ ਚੋਣ ਰੈਲੀਆਂ ਦੇ ਵਿੱਚ ਮੁੱਦਿਆਂ ਦੀ ਗੱਲ ਕਰਦੇ? ਕਿਉਂ ਨਹੀਂ ਅੱਜ ਮੁੱਖ ਮੰਤਰੀ ਲਾਅ ਐਂਡ ਆਰਡਰ ਤੇ ਜਵਾਬ ਦਿੰਦੇ, ਬਿਜਲੀ ਦੇ ਲੰਬੇ ਲੰਬੇ ਕੱਟਾਂ ਤੇ ਜਵਾਬ ਦਿੰਦੇ, ਜਿਹੜਾ ਐਮਐਸਪੀ ਕਿਸਾਨਾਂ ਨੂੰ ਦੇਣ ਤੋਂ ਮੁਨਕਰ ਹੋਏ ਨੇ ਉਹਦੇ ਤੇ ਕਿਉਂ ਨਹੀਂ ਜਵਾਬ ਦਿੰਦੇ, ਹਜ਼ਾਰ ਰੁਪਈਆ ਪ੍ਰਤੀ ਮਹਿਲਾ ਜਿਹੜਾ ਵਾਅਦਾ ਕੀਤਾ ਸੀ ਉਹ ਨਹੀਂ ਦਿੱਤਾ, ਉਹਦੇ ਤੇ ਕਿਉਂ ਨਹੀਂ ਜਵਾਬ ਦਿੰਦੇ? ਹਸਪਤਾਲਾਂ ਦੀ ਗੱਲ ਕਰਦੇ ਨੇ, ਸਕੂਲਾਂ ਦੀ ਗੱਲ ਕਰਦੇ ਨੇ, ਬਣਿਆ ਕੱਖ ਵੀ ਨਹੀਂ। ਇਹ ਸਾਰੀਆਂ ਗੱਲਾਂ ਤੇ ਕੋਈ ਜਵਾਬ ਨਹੀਂ ਦਿੰਦੇ। ਕਾਹਦੇ ਤੇ ਸਮਾਂ ਬਰਬਾਦ ਕਰ ਰਹੇ ਨੇ? ਵਿਰੋਧੀਆਂ ਤੇ ਤੂੰ ਤੂੰ ਮੈਂ ਮੈਂ। ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਪੰਜਾਬੀ ਦਾ ਇੱਕ ਅਖਾਣ ਹੈ ਕਿ ਜੇ ਦੂਜੇ ਦਾ ਮੂੰਹ ਲਾਲ ਹੋਵੇ ਤਾਂ ਆਪਣਾ ਚਪੇੜਾ ਮਾਰ ਕੇ ਲਾਲ ਨਹੀਂ ਕਰੀਦਾ। ਕੀ ਇਕੱਲਾ ਬਾਦਲ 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 ਦਾ ਮੰਤਰ ਜਪਣ ਦੇ ਨਾਲ ਲੋਕ ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਦੇਣਗੇ? ਮੁੱਖ ਮੰਤਰੀ ਸਾਹਿਬ, ਬਾਦਲ ਸਾਹਿਬ ਦੇ ਕੰਮ ਬੋਲਦੇ ਨੇ, ਚਾਹੇ ਇਹਨੂੰ ਪਾਵਰ ਸਰਪਲਸ ਸੂਬਾ ਬਣਾਉਣਾ ਹੋਵੇ, ਚਾਹੇ ਸੋਸ਼ਲ ਵੈਲਫੇਅਰ ਸਕੀਮਾਂ ਦੇਣੀਆਂ ਹੋਵੇ, ਚਾਹੇ ਪੀਜੀਆਈ, ਏਮਜ਼, ਫੋਰਟਿਸ ਮੈਕਸ ਵਰਗੇ ਹਸਪਤਾਲ ਬਣਾਉਣੇ ਹੋਣ, ਪ੍ਰਾਈਵੇਟ ਇਨਵੈਸਟਮੈਂਟ ਲਿਆਉਣੀ ਹੋਵੇ, ਕਿਸਾਨਾਂ ਲਈ ਮੁਫਤ ਬਿਜਲੀ, ਸ਼ਗਨ, ਆਟਾ, ਦਾਲ, ਬਾਦਲ ਸਾਹਿਬ ਦੇ ਕੰਮ ਲੋਕਾਂ ਨੇ ਦੇਖੇ ਨੇ। ਤੇ ਤੁਸੀਂ ਕੀ ਕਰ ਰਹੇ ਹੋ? ਸਿਰਫ ਗਾਲੀ ਗਲੋਚ। ਕਦੇ ਮੈਂ ਸੁੱਖ ਵਿਲਾਸ 'ਚ ਸਕੂਲ ਖੋਲ੍ਹ ਦੇਣਾ, ਖੋਲ੍ਹ ਦੋ, ਮਜਬੂਰੀ ਕਾਹਦੀ ਹੈ? ਕਦੇ ਮੈਂ ਉੱਥੇ ਧਰਮਸ਼ਾਲਾ ਖੋਲ੍ਹ ਦੇਣੀ। ਕੀ ਪੰਜਾਬ ਦਾ ਮੁੱਖ ਮੰਤਰੀ ਐਡਾ ਮਜਬੂਰ ਹੈ ਕਿ ਸਟੇਜਾਂ ਤੇ ਤੂੰ ਤੂੰ ਮੈਂ ਮੈਂ ਕਰਨੀ? ਔਰ ਰਹੀ ਗੱਲ ਮੁੱਖ ਮੰਤਰੀ ਨਿਵਾਸ ਦੀ, ਦੇਖੋ ਬਾਦਲ ਸਾਹਿਬ ਤਾਂ ਬੜਾ ਭਗਤੀ ਵਾਲੇ ਬੰਦੇ ਸੀ, ਪਾਠ ਪੂਜਾ ਕਰਦੇ ਸੀ। ਕੈਪਟਨ ਸਾਹਿਬ ਦੇ ਪੰਜ ਸਾਲ ਨਿਕਲ ਗਏ ਤੇ ਤੁਹਾਨੂੰ ਆਇਆ, ਤੁਸੀਂ ਕਿਹਾ ਕਿ ਮੈਂ ਸੁਖਮਨੀ ਸਾਹਿਬ ਦਾ ਪਾਠ ਕਰਾਇਆ, ਹੁਣ ਮੈਂ ਪੰਜ ਸਾਲ ਕੱਢ ਦਿਊਂਗਾ। ਤੇ ਜਿਹੜੇ ਹਾਲਾਤ ਤੁਹਾਡੀ ਪਾਰਟੀ ਦੇ ਨੇ, ਤੁਹਾਡੇ ਮੰਤਰੀਆਂ ਦੇ ਨੇ, ਮੈਨੂੰ ਲੱਗਦਾ ਤੁਹਾਡੇ ਜਾਣ ਤੋਂ ਬਾਅਦ ਤਾਂ ਸੀਐਮ ਹਾਊਸ ਤੇ ਮੰਤਰੀਆਂ ਦੀਆਂ ਕੋਠੀਆਂ ਢਾਹ ਕੇ ਨਵੀਆਂ ਬਣਾਉਣੀਆਂ ਪੈ ਜਾਣੀਆਂ ਨੇ। ਇਹ ਹਾਲਾਤ ਕਰਤੇ ਤੁਸੀਂ ਲੋਕਾਂ ਨੇ।
ਸੋ ਪੰਜਾਬ ਦੀ ਰਾਜਨੀਤੀ ਤੇ ਮੁੱਦਿਆਂ ਤੇ ਗੱਲ ਕਰੋ। ਆ ਖੇਖਣਾਂ ਦੀ ਗੱਲ ਕਰਦੇ ਸੀ, ਰੋਣ ਲੱਗ ਜਾਂਦੇ ਨੇ। ਫਿਰ ਤੁਸੀਂ ਕਿਉਂ ਜਾ ਕੇ ਰੋਂਦੇ ਹੋ ਜੀ ਗੱਡੀ ਤੇ ਚੜ੍ਹ ਕੇ ਅੱਗੇ ਮੁੱਖ ਮੰਤਰੀ ਕੇਜਰੀਵਾਲ ਨੂੰ ਜੇਲ੍ਹ 'ਚ ਬੰਦ ਕਰਤਾ? ਭਗਵੰਤ ਮਾਨ ਰੋਣ ਲੱਗ ਗਏ, ਅੱਖਾਂ 'ਚੋਂ ਅੱਥਰੂ ਕੱਢ ਕੇ। ਲੋਕਾਂ ਨੂੰ ਲੁੱਟਿਆ, ਐਕਸਾਈਜ਼ ਘੁਟਾਲਾ ਕੀਤਾ ਤਾਂ ਅਗਲਾ ਜੇਲ੍ਹ 'ਚ ਬੰਦ ਹੈ। ਸੁਪਰੀਮ ਕੋਰਟ ਨੇ ਕਿਹਾ ਕਿ ਤਿੰਨ ਸੌ ਅਠੱਤੀ ਕਰੋੜ ਦਾ ਘੁਟਾਲਾ ਤਾਂ ਬੰਦ ਹੈ ਜੇਲ੍ਹ ਦੇ ਵਿੱਚ। ਨੌ ਸੰਮਨ ਆਏ ਈਡੀ ਦੇ, ਪੇਸ਼ ਨਹੀਂ ਹੋਏ। ਇਹ ਬਹਾਦਰੀ ਆਮ ਆਦਮੀ ਪਾਰਟੀ ਦੇ ਲੀਡਰਾਂ ਦੀ। ਤੇ ਗੱਲਾਂ ਕਰਦੇ ਹੋ ਤੁਸੀਂ ਵੱਡੀਆਂ ਵੱਡੀਆਂ। ਮੁੱਖ ਮੰਤਰੀ ਭਗਵੰਤ ਮਾਨ ਜੀ, ਲੋਕਾਂ ਨੇ ਗੱਲਾਂ ਤੇ ਇੱਕ ਵਾਰੀ ਦੋ ਹਜ਼ਾਰ ਬਾਈ ਚ ਵੋਟ ਪਾਤੀ, ਹੁਣ ਕੰਮਾਂ ਤੇ ਵੋਟ ਪੈਣੀ ਹੈ। ਸੋ ਪੰਜਾਬ ਦਾ ਪੈਸਾ ਅੱਜ ਜਿਹੜੀ ਤੁਸੀਂ ਗੱਡੀਆਂ 'ਚ ਚੜ੍ਹ ਕੇ ਅੱਜ ਕੱਲ੍ਹ ਨਵਾਂ ਫੜਿਆ ਨਾ ਕਿ ਮੈਂ ਵਿਰੋਧੀਆਂ ਦੀ ਗੱਲ ਕਰੀ ਜਾਵਾਂ, ਆਪਣੀ ਕਾਰਗੁਜ਼ਾਰੀ ਤੇ ਨਾ ਗੱਲ ਕਰਾਂ, ਮੈਂ ਸੁਪਰੀਮ ਕੋਰਟ ਦੀ ਗੱਲ ਨਾ ਕਰਾਂ, ਜਿੱਥੇ ਮੈਂ ਜਾ ਕੇ ਆਪ ਭਗਵੰਤ ਮਾਨ ਨੇ ਕਹਿਤਾ ਕਿ ਭਾਈ ਉੱਥੇ ਤਾਂ ਪੰਜਾਬ 'ਚ ਲਾਅ ਐਂਡ ਆਰਡਰ ਖਤਮ ਹੈ, ਗੈਂਗਸਟਰਵਾਦ ਹੈ, ਉੱਥੇ ਤਾਂ ਅੱਤਵਾਦੀ ਹਮਲਾ ਹੋ ਸਕਦਾ। ਫਿਰ ਤੁਸੀਂ ਗ੍ਰਹਿ ਮੰਤਰੀ ਦੇ ਤੌਰ ਤੇ ਅਸਤੀਫਾ ਕਿਉਂ ਨਹੀਂ ਦਿੰਦੇ? ਆਖੇ ਜੀ ਸਿੱਧੂ ਮੂਸੇਵਾਲਾ ਤੁਹਾਡਾ ਵਕੀਲ ਕਹਿੰਦਾ ਤਾਂ ਮਰਿਆ, ਉਹਦੀ ਸਿਕਿਉਰਿਟੀ ਘਟਾਈ। ਘਟਾਈ ਵੀ ਤਾਂ ਭਗਵੰਤ ਮਾਨ ਸਾਹਿਬ ਨੇ ਹੈ, ਘਟਾਈ ਵੀ ਤਾਂ ਉਹਨੂੰ ਛਾਪਿਆ ਵੀ ਤਾਂ ਤੁਹਾਡੇ ਅਹਿਲਕਾਰਾਂ ਨੇ ਹੈ, ਕੀ ਪਰਚਾ ਦੇਤਾ? ਸੋ ਪੰਜਾਬ ਦੀ ਰਾਜਨੀਤੀ ਦੇ ਵਿੱਚ ਮੁੱਦਿਆਂ ਤੇ ਆਓ, ਮੁੱਦਿਆਂ ਦੀ ਗੱਲ ਕਰੋ। ਇਹ ਦੂਜੀਆਂ ਪਾਰਟੀਆਂ ਚੋਂ ਤਿਤਲੀਆਂ ਲਿਆ ਕੇ ਬਕਵਾਸਬਾਜ਼ੀ ਕਰਕੇ ਵੋਟ ਨਹੀਂ ਪੈਣੀ, ਕੰਮਾਂ ਤੇ ਵੋਟ ਪੈਣੀ, ਗੱਲਾਂ ਤੇ ਵੋਟ ਪੈਣੀ। ਔਰ ਬਿਸਤਰਾ ਗੋਲ ਹੋਣ ਨੂੰ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤੁਹਾਡਾ ਤਿਆਰ ਖੜਾ।
ਜਿਵੇਂ ਤੁਸੀਂ ਸੁਣਿਆ, Arshdeep Singh Kaler ਵੱਲੋਂ ਕੋਈ ਸਵਾਲ ਖੜੇ ਕੀਤੇ ਗਏ ਨੇ। ਉਹਨੇ ਕਿਹਾ ਕਿ ਜੇ ਸੁੱਖ ਫਿਲਾਸ ਦੇ ਉੱਤੇ ਕਾਰਵਾਈ ਕਰਨੀ ਹੈ ਤਾਂ ਤੁਹਾਨੂੰ ਰੋਕਿਆ ਕਿਹਨੇ ਹੈ, ਤੁਸੀਂ ਕਾਰਵਾਈ ਕਰੋ। ਹੁਣ ਵੇਖਣਾ ਹੋਵੇਗਾ ਆਮ ਆਦਮੀ ਪਾਰਟੀ ਦੇ ਕਿਸੇ ਬੁਲਾਰੇ ਵੱਲੋਂ ਕੀ ਜਵਾਬ ਦਿੱਤਾ ਜਾਂਦਾ ਤਾਂ ਆਉਣ ਵਾਲਾ ਸਮਾਂ ਦੱਸੇਗਾ। ਕੈਮਰਾ ਪਰਸਨ ਸ਼ੰਕਰ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D five channel Punjabi.
ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D five channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ ਇੱਕ ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi.
ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।